ਛੱਡੀਏ ਬਾਹਰ ਚੂਚਿਆਂ ਨੂੰ। ਆਇਓ ਬਈ, ਆਇਓ। ਕੁਕੜੀ ਦੇ ਚੂਚੇ ਵੀ ਡੱਕਤੇ ਆ ਤੇ ਆਇਓ ਬਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਬਲੌਗ 'ਚ ਆਪਾਂ ਸਾਰੇ ਛੋਟੇ ਵੱਡੇ ਜਾਨਵਰ ਛੱਡਾਂਗੇ ਬਾਹਰ। ਤੇ ਬਲੌਗ ਤਾਂ ਆਪਾਂ 20-25 ਦਿਨਾਂ ਬਾਅਦ ਬਣਾਉਣ ਲੱਗੇ ਆਂ, ਅੱਜ ਟਾਈਮ ਨਹੀਂ ਲੱਗਾ। ਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ। ਚਿੱਟੀ ਕੁਕੜੀ ਤਾਂ ਆਪਾਂ ਛੱਡਤੀ ਆ ਬਾਹਰ। ਬਾਕੀ ਇਹ ਹੁਣ ਚੂਚੇ ਦੇ ਹਲੇ ਇੱਧਰ ਦੇ ਹੀ ਆ। ਕੜਕਨਾਥ ਤੋਂ ਦੋ ਮਰ ਗਏ ਸੀਗੇ, ਇੱਕ ਸੋਨਾਲੀ ਵੀ ਮਰ ਗਿਆ ਸੀ, ਉਹ ਛੋਟੇ ਜ਼ਿਆਦਾ ਸੀਗੇ, ਇਹਦੇ ਪੈਰ ਥੱਲੇ ਆ ਕੇ ਮਰ ਗਏ। ਬਾਕੀ ਇਹ ਤੇ ਛੱਡਤੇ ਆ, ਚੂਚੇ ਤਾਂ ਕਾਇਮ ਆ ਪੂਰੇ। ਨੌ ਰਹਿ ਗਏ ਆ, 14 ਸੀਗੇ ਉੱਦਾਂ। ਬਾਕੀ ਦੇਖੋ ਘਾਹ ਘੂਹ ਪਾਇਆ ਆ ਆਪਾਂ। ਤੇ ਇੱਕ ਆਹ ਕੁੱਕੜ ਆਪਾਂ ਲਿਆਂਦਾ ਏ ਨਵਾਂ ਅਸੀਲ। ਬਾਕੀ ਇਹ ਵੀ ਪੂਰਾ ਕਾਇਮ ਆ, ਹੌਲੀ ਹੌਲੀ ਇਹਨੂੰ ਲੜਾਇਆ ਕਰਾਂਗੇ। ਹਲੇ ਆਹ ਤਾਂ ਡੱਕੇ ਹੀ ਆ, ਆਹ ਬਾਹਰ ਛੱਡੇ ਹੋਏ ਆ ਤਾਂ ਕਰਕੇ। ਬਾਕੀ ਜੁੜੇ ਰਹੋ ਬਲੌਗ ਦੇ ਨਾਲ। ਇੱਧਰ ਕਾਲੀ ਕੁੱਕੜੀ, ਇਹ ਪਹਿਲਾਂ ਛੱਡਤੀ ਸੀਗੀ ਬਾਹਰ ਉੱਦਾਂ, ਹੁਣ ਰਹਿਣ ਦਿੰਦੇ। ਧੁੱਪ ਲਵਾਤੀ ਇਹਨਾਂ ਨੂੰ ਵੀ। ਇਹ ਤਾਂ ਕਾਫੀ ਹੋ ਗਏ ਵੱਡੇ ਵੱਡੇ। ਇਹ 11 ਬਾਹਰ ਝਾੜ ਲਿਆ ਕੁੱਕੜੀ ਨੇ ਸਾਰੇ ਆਪਣੇ, ਨਵੇਂ ਆਉਣਗੇ ਹੁਣ। ਦੋ ਕੁ ਦਿਨਾਂ ਪਹਿਲਾਂ ਮੀਂਹ ਬਹੁਤ ਪੈ ਗਿਆ ਸੀਗਾ, ਚਿੱਕੜ ਚਿੱਕੜ ਹੋਇਆ ਪਿਆ ਸੀ ਇੱਥੇ। ਹੁਣ ਤਾਂ ਧੁੱਪ ਨਾਲ ਸੁੱਕ ਗਿਆ ਆ, ਉਧਰੋਂ ਹਲੇ ਗਿੱਲਾ ਥੋੜ੍ਹਾ ਜਿਹਾ। ਇੱਧਰ ਹੁਣ ਇਹਨੂੰ ਬਾਹਰ ਕੱਢ ਦਿੰਨੇ ਆ ਤੇ ਕਾਲੀ ਕੁੱਕੜੀ ਇਹਦੇ ਵਿੱਚ ਛੱਡ ਦਾਂਗੇ। ਆ ਜਾ ਬਈ, ਚੱਲ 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 ਬਈ ਚੱਲ, ਚੱਲ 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 ਚੱਲ। ਕਾਲੀ ਕੁੱਕੜੀ ਇਹਦੇ ਵਿੱਚ ਛੱਡ ਦਿੰਨੇ ਆ, ਜਾਲੀ ਜਿਹੀ ਲਾ ਕੇ ਤੇ ਚੱਦਰ ਲਾ ਦਿੰਨੇ ਆ, ਇਹਦੇ ਵਿੱਚ ਛੱਡ ਦਾਂਗੇ ਕਾਲੀ ਨੂੰ। ਤੇ ਇਹਨਾਂ ਨੂੰ ਖੋਲੀਏ ਨਾ, ਚਿੱਟੀ ਨੂੰ ਹੁਣ ਡੱਕ ਦਈਏ ਖੁੱਡੇ ਦੇ ਵਿੱਚ। ਤੇ ਆਹ ਕੁੱਕੜ ਪੂਰਾ ਕਾਇਮ ਆ।
ਬਾਕੀ ਵੱਡੇ ਕੁੱਕੜ ਆਪਾਂ ਕਰ ਦੇਣੇ ਆ ਸੇਲ। ਪੁੱਛ ਕੇ ਆਏ ਸੀਗੇ ਸ਼ੰਕਰ, ਕੱਲ੍ਹ ਨੂੰ ਆਉਣਗੇ ਲੈਣ। ਤੇ ਇੱਧਰ ਹੁਣ ਕਾਲੀ ਕੁੱਕੜੀ ਨੂੰ ਵੀ ਉਹਦੇ ਵਿੱਚ ਛੱਡ ਦਈਏ। ਆ ਜਾ, ਇਹਨੂੰ ਛੱਡੀਏ ਇਹਦੇ ਵਿੱਚ। ਚੱਲ ਬਈ, ਇਹ ਤਾਂ ਛੱਡਤੀ, ਚੂਚੇ ਵੀ ਰੱਖੀਏ ਹੁਣ। ਇੱਧਰ ਕਾਲੀ ਕੁੱਕੜੀ ਚੂਚੇ ਤੇ ਡੱਕਤੇ ਆ ਇੱਧਰ। ਹੁਣ ਚਿੱਟੀ ਵੀ ਡੱਕ ਹੀ ਦਈਏ। ਇੱਧਰ ਆ ਕੁੱਕੜ ਜਾ ਛੱਡਤਾ, ਚਿੱਟੀ ਹੁਣ ਡੱਕੀਏ ਤੇ ਤੁਹਾਨੂੰ ਦਿਖਾਉਣੇ, ਜੁੜੇ ਰਹੋ ਵਲੌਗ ਦੇ ਨਾਲ। ਕੁੱਕੜੀ ਦੇ ਚੂਚੇ ਵੀ ਡੱਕਤੇ ਆ ਤੇ ਹੁਣ ਇਹਨਾਂ ਨੂੰ ਛੱਡੀਏ ਬਾਹਰ। ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਛੱਡੀਏ ਬਾਹਰ ਚੂਚਿਆਂ ਨੂੰ। ਆਇਓ ਬਈ, ਆਇਓ। ਲਓ ਜੀ, ਇਹ ਵੀ ਆ ਛੱਡਤੇ ਬਾਹਰ। ਇਹ ਤਾਂ ਆ ਗਏ ਬਾਹਰ। ਤੇ ਹੁਣ ਵੱਡੇ ਵੀ ਖੋਲ੍ਹ ਦਈਏ, ਦੇਖੀਏ ਅੰਦਰ ਹੈਗਾ ਤਾਂ ਨਹੀਂ ਕੋਈ। ਇੱਧਰ ਆ ਡੰਡੇ ਆਪਾਂ ਲਾ ਤੇ ਸੀਗੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਤਾਂ ਹੁਣ ਹੋ ਗਏ ਵੱਡੇ ਬਾਈ ਵਾਹਵਾ, 2.5 ਮਹੀਨੇ ਦੇ ਹੋ ਗਏ ਆ। ਤੇ ਆਹ ਦੇਖੋ, ਹੁਣ ਚਿੱਟੀ ਦੇ ਚੂਚਿਆਂ ਨੂੰ ਇੱਧਰ ਛੱਡ ਦਈਏ ਖੁੱਡੇ ਦੇ ਵਿੱਚ। ਆ ਜਾ, ਆਇਓ। ਇਹਨਾਂ ਨੂੰ ਵੀ ਛੱਡ ਹੀ ਦਈਏ ਹੁਣ ਬਾਹਰ। ਆਇਓ, ਆਇਓ, ਆਇਓ ਵੀ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਇਹਨਾਂ ਨੂੰ ਇੱਧਰ ਖੁੱਡੇ ਛੱਡਤਾ ਹੈ ਤੇ ਬਾਕੀ ਹੁਣ ਇਹਨਾਂ ਨੂੰ ਛੱਡੀਏ ਬਾਹਰ। ਆਇਓ ਬਈ। ਇਹ ਹੁਣ ਵੱਡੇ ਆਪਾਂ ਕਰ ਦੇਣੇ ਆ ਸੇਲ। ਦੋ ਆਂਡੇ ਪਏ ਆ, ਬਾਅਦ ਚ ਲੈ ਆਨੇ ਆ। ਲਓ ਜੀ, ਸਾਰੇ ਜਾਨਵਰ ਆਪਾਂ ਛੱਡਤੇ ਆ ਬਾਹਰ ਧੁੱਪੇ। ਦੇਖੋ ਤਾਂ। ਬਾਕੀ ਹੁਣ ਵੱਡੇ ਕਰ ਦਈਏ ਸੇਲ ਆਪਾਂ। ਕਿਹਾ ਆ, ਕੱਲ੍ਹ ਨੂੰ ਆਊਗੇ ਲੈਣ। ਉਹ ਰੱਖਾਂਗੇ ਕੁੱਕੜ ਸੀਲ, ਇੱਕ ਆਹ ਰੱਖਾਂਗੇ, ਦੋ ਚਾਰ ਮੁਰਗੀਆਂ ਰੱਖਾਂਗੇ, ਬਾਕੀ ਛੋਟੇ ਛੋਟੇ ਤੇ ਰੱਖਣੇ ਹੀ ਆ। ਵੱਡੇ ਹੁਣ ਕਰ ਦਈਏ ਸੇਲ। ਆਂਡੇ ਇਹਨਾਂ ਨੇ ਘਟਾ ਤੇ ਆ ਹੁਣ।
ਇੰਸਟਾਗ੍ਰਾਮ ਤੇ ਵੀ ਆਪਾਂ ਚੈਨਲ ਬਣਾਇਆ ਹੋਇਆ ਆ ਤੇ ਇੰਸਟਾਗ੍ਰਾਮ ਦੀ ਆਈਡੀ ਵੀ ਆਪਣੀ ਹੈਗੀ sokhal jandiala ਹੀ ਆ, ਤੇ ਉੱਥੇ ਵੀ ਇੰਸਟਾਗ੍ਰਾਮ ਤੇ ਵੀ ਕਰ ਲਿਓ ਫੋਲੋ। ਇੰਸਟਾਗ੍ਰਾਮ ਤੇ ਆਪਾਂ ਪਾਈ ਦੇ ਸ਼ਾਰਟਸ ਇਹਨਾਂ ਦੇ। ਬਾਕੀ ਜੁੜੇ ਰਹੋ ਚੈਨਲ ਦੇ ਨਾਲ। ਆਹ ਵੀ ਦੇਖੋ ਮੁਰਗਾ। ਆਹ ਦੋ ਹੀ ਰੱਖਣੇ ਆ ਬਸ ਮੁਰਗੇ, ਬਾਕੀ ਸਭ ਚੁਕਾ ਦੇਣੇ ਆ। ਇੱਕ ਦੋ ਮੁਰਗੇ ਰੱਖਾਂਗੇ ਜਿਹੜੀਆਂ ਨਵੀਆਂ ਲੱਗੀਆਂ ਅੰਡੇ ਦੇਣ, ਇੱਕ ਆਹ ਰੱਖਾਂਗੇ ਤੇ ਇੱਕ ਆਹ, ਬਸ ਦੋ ਤਿੰਨ। ਆਹ ਸੀਗਾ ਆਪਣਾ ਅੱਜ ਦਾ ਵਲੌਗ, ਤੇ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।